ਸਤਿ ਸ਼੍ਰੀ ਅਕਾਲ ਜੀ। ਸੋ ਕੋਈ ਟਾਈਮ ਸੀਗਾ ਲੋਕ ਕੁੜੀਆਂ ਜੰਮਣ ਤੋਂ ਡਰਦੇ ਸੀਗੇ, ਹਨਾ? ਇਸ ਟਾਈਮ ਕੀ ਹਾਲਾਤ ਨੇ ਪੰਜਾਬ ਦੇ? ਨੌਜਵਾਨੀ ਨੇ ਨਸ਼ੇ ਨੂੰ ਬਿਲਕੁਲ ਖਤਮ ਕਰਤਾ। ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਨੌਜਵਾਨ ਖਤਮ ਹੋ ਚੁੱਕੇ ਨੇ ਨਸ਼ੇ 'ਚ, ਪੰਜ ਪਰਸੈਂਟ ਬਾਕੀ ਨੇ। ਸੋ ਕੁੜੀਆਂ ਜੰਮਣ ਤੋਂ ਡਰਦੇ ਸੀਗੇ ਸਰ, ਕੁੜੀਆਂ ਜੰਮਣ ਤੋਂ ਕਿਉਂ? ਕਿਉਂਕਿ ਕੁੜੀ ਗਲਤ ਹੋ ਜੂਗੀ, ਕਿਸੇ ਨਾਲ ਵਿਆਹ ਕਰਾ ਲੂਗੀ, ਇਹੀ ਚੱਕਰ ਸੀਗਾ ਕੁੜੀ ਦਾ। ਸੋ ਇਸ ਟਾਈਮ ਨੌਜਵਾਨਾਂ ਦਾ ਬੁਰਾ ਹਾਲ ਆ। ਸੋ ਮੈਂ ਮਾਂ-ਬਾਪ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਬੱਚਿਆਂ ਨੂੰ ਥੋੜ੍ਹਾ ਟਾਈਮ ਦੇਵੋ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਦੋਸਤ ਬਣੋ ਉਹਨਾਂ ਦੇ। ਬੱਚਾ ਕਿੱਥੇ ਜਾ ਰਿਹਾ, ਕੀ ਖਾ ਰਿਹਾ, ਕਿਹਦੇ ਨਾਲ ਜਾ ਰਿਹਾ, ਕਿਵੇਂ ਜਾ ਰਿਹਾ ਔਰ ਕਿੰਨੇ ਟਾਈਮ ਤੱਕ ਜਾ ਰਿਹਾ, ਹਰ ਚੀਜ਼ ਨੋਟ ਕੀਤੀ ਜਾਵੇ। ਸੋ ਮੈਂ ਪਹਿਲਾਂ ਵੀ ਵੀਡੀਓ ਕੱਲ੍ਹ ਪਰਸੋਂ ਕੱਢੀ ਸੀਗੀ ਵੀ ਅਕੈਡਮੀਆਂ ਦੇ ਵਿੱਚ ਬੱਚੇ ਆਉਂਦੇ ਨੇ, ਮੈਨੂੰ ਕਈ ਸਾਲ ਹੋ ਗਏ ਅਕੈਡਮੀ ਚਲਾਉਂਦੇ ਨੂੰ। ਸੋ ਇਸ ਟਾਈਮ ਬੁਰਾ ਹਾਲ ਆ ਬੱਚਿਆਂ ਦਾ। ਇਸ ਟਾਈਮ ਲੋਕ ਅਰਦਾਸ ਕਰਦੇ ਨੇ ਵੀ ਕੁੜੀ ਜਨਮ ਲਵੇ ਘਰੇ। ਬਾਕੀ ਤੁਸੀਂ ਹਾਲਾਤ ਪੰਜਾਬ ਦੇ ਦੇਖਦੇ ਹੀ ਹੋ, ਡੇਲੀ ਕੋਈ ਨਾ ਕੋਈ ਜਿਹੜੀ ਵੀਡੀਓ ਆ ਅਪਲੋਡ ਹੁੰਦੀ ਆ ਕਿਸੇ ਨਾ ਕਿਸੇ ਨੌਜਵਾਨ ਦੀ ਨਸ਼ੇ ਦੇ ਵਿੱਚ, ਕੋਈ ਸੜਕ ਤੇ ਡਿੱਗਿਆ ਪਿਆ, ਕੋਈ ਵਾਹਣ 'ਚ ਡਿੱਗਿਆ ਪਿਆ, ਠੀਕ ਆ ਕਿ ਨਹੀਂ? ਔਰ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਫੌਜ ਨੂੰ ਕੋਈ ਵੀ ਬੱਚਾ ਭਰਤੀ ਕਰਨ ਲਈ ਨਹੀਂ ਥਿਆਉਣਾ ਦੋਸਤੋ, ਨਾ ਪੁਲਿਸ ਲਈ ਨਾ ਫੌਜ ਲਈ, ਕਿਉਂਕਿ ਡੋਪ ਟੈਸਟ ਨਹੀਂ ਹੁੰਦਾ ਫੌਜ ਦੇ ਵਿੱਚ ਜਦੋਂ ਭਰਤੀ ਹੁੰਦੀ ਆ। ਮੈਂ ਕਿਸੇ ਟਾਈਮ ਇਹ ਚੀਜ਼ ਦਾ ਜ਼ਰੂਰ, ਜਿਹੜੀ ਫੌਜ ਆ, ਫੌਜ ਦੀਆਂ ਵੀ ਅੱਖਾਂ ਖੁੱਲ੍ਹਣਗੀਆਂ ਕਿਸੇ ਟਾਈਮ ਜਦੋਂ ਭਰਤੀ ਹੋਊਗੀ, ਸਭ ਤੋਂ ਪਹਿਲਾਂ ਬੱਚੇ ਦਾ ਪਿਸ਼ਾਬ ਟੈਸਟ, ਉਹਦਾ ਖੂਨ ਟੈਸਟ ਕੀਤਾ ਜਾਵੇ। ਸੋ ਤੁਸੀਂ ਯਕੀਨ ਕਰਿਓ, ਬਹੁਤ ਹੀ ਘੱਟ ਬੱਚੇ ਭਰਤੀ ਹੋਣ ਦੇ ਕਾਬਿਲ ਹੋਣਗੇ, ਫੌਜ ਨੂੰ ਮਿਲਣਗੇ, ਅਗਰ ਡੋਪ ਟੈਸਟ ਪਹਿਲਾਂ ਹੋਣ ਲੱਗੇ ਭਰਤੀ ਦੌਰਾਨ, ਪਿਸ਼ਾਬ ਟੈਸਟ, ਖੂਨ ਟੈਸਟ। ਸੋ ਜਿਹੜੀ ਅਰਧ ਸੈਨਾ ਵਾਲਾ ਸੀਆਰਪੀਐਫ ਹੋ ਗਈ, ਬੀਐਸਐਫ ਹੋ ਗਈ, ਇਹ ਬੱਚੇ ਦਾ ਪਿਸ਼ਾਬ ਵੀ ਟੈਸਟ ਕਰਦੇ ਨੇ ਔਰ ਖੂਨ ਵੀ ਟੈਸਟ ਕਰਦੇ ਨੇ। ਉਸ ਤੋਂ ਬਾਅਦ ਬੱਚੇ ਨੂੰ ਰਿਪੋਰਟ ਦਿੱਤੀ ਜਾਂਦੀ ਆ ਵੀ ਹਾਂ, ਕੋਈ ਵੀ ਸਿਸਟਮ ਦੇ ਵਿੱਚ ਤੇਰਾ ਕਿੰਨਾ ਕੁ ਜਾਂ ਜੋ ਵੀ ਰਿਪੋਰਟ ਕੀ ਕਹਿੰਦੀ ਆ। ਸੋ ਬਿਲਕੁਲ ਵੀ ਜਿਹੜੇ ਮਾਂ-ਬਾਪ ਨੇ ਇਸ ਟਾਈਮ ਪੈਸਾ ਕਮਾਉਣ ਦੇ ਵਿੱਚ ਉਲਝੇ ਹੋਏ ਨੇ, ਪੈਸਾ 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 ਪੈਸਾ, ਕੋਈ ਪਤਾ ਨਹੀਂ ਮੁੰਡਾ ਕਿੱਧਰ ਜਾ ਰਿਹਾ, ਕੀ ਕਰ ਰਿਹਾ, ਕੀ ਖਾ ਪੀ ਰਿਹਾ, ਕਿਹਦੇ ਨਾਲ ਜਾ ਰਿਹਾ, ਕੌਣ ਦੋਸਤ ਨੇ, ਕੁਛ ਨਹੀਂ ਪਤਾ ਮਾਂ-ਬਾਪ ਨੂੰ। ਬੇੜਾ ਗਰਕ ਗਿਆ। ਉੱਪਰ ਦੀ ਐਡੇ ਐਡੇ ਫੋਨ ਲੈ ਕੇ ਦਿੱਤੇ ਹੋਏ ਨੇ। ਹਾਲਾਂਕਿ ਨੌਜਵਾਨਾਂ ਦਾ ਕੋਈ ਵੀ ਐਡਾ ਕੋਈ ਬਿਜ਼ਨਸ ਨਹੀਂ ਹੈਗਾ। ਹਰੇਕ ਬੱਚੇ ਕੋਲੇ, ਜਿਹੜਾ ਮੇਰੇ ਕੋਲੇ ਬੱਚਾ ਆਉਂਦਾ, ਸੋ ਕਾਫੀ ਟਾਈਮ ਪਹਿਲਾਂ ਇੱਕ ਬੱਚਾ ਆਇਆ ਮੇਰੇ ਕੋਲੇ, ਝੋਨਾ ਲਾ ਕੇ ਆਈਫੋਨ ਲੈ ਕੇ ਆਇਆ ਕਿਸ਼ਤਾਂ ਤੇ। ਸੋ ਤੁਸੀਂ ਆਪ ਹੀ ਸਮਝ ਸਕਦੇ ਹੋ।
ਏਡੇ ਏਡੇ ਫੋਨ ਲੈ ਰੱਖੇ ਨੇ ਮਾਂ-ਬਾਪ ਨੇ, ਸਨੈਪਚੈਟਾਂ ਚੱਲਦੀਆਂ, ਫੇਸਬੁੱਕਾਂ ਚੱਲਦੀਆਂ, ਯੂਟਿਊਬਾਂ ਚੱਲਦੀਆਂ ਨੇ। ਸੋ ਗੰਦ ਦੇਖਦੇ ਨੇ। ਅੱਠ ਅੱਠ ਦਸ ਦਸ ਕੁੜੀਆਂ ਨਾਲ ਗੱਲ ਕਰ ਲਈ, ਨਸ਼ਾ ਕਰ ਲਿਆ, ਚੱਲ ਆਹ ਜ਼ਿੰਦਗੀ ਆ। ਔਰ ਮਾਂ-ਬਾਪ ਪੈਸਾ ਕਮਾਉਣ ਲਈ ਤੁਲੇ ਹੋਏ ਨੇ। ਉਹ ਕਹਾਵਤ ਹੈ ਇੱਕ ਸਿਆਣਿਆਂ ਦੀ, ਅੱਗਾ ਦੌੜ ਪਿੱਛਾ ਚੌੜ। ਉਹ ਅੱਗੇ ਭੱਜੀ ਜਾਂਦੇ ਨੇ, ਪੈਸਾ ਕਮਾਈ ਜਾਂਦੇ ਨੇ, ਜਿਹੜੀ ਔਲਾਦ ਆ ਉਹ ਗਵਾਈ ਜਾਂਦੀ ਆ। ਸੋ ਆਉਣ ਵਾਲੇ ਸਮੇਂ 'ਚ ਫਿਰ ਦੁਬਾਰਾ ਕਹਿਣਾ ਵੀ ਫੌਜ ਨੂੰ ਕੋਈ ਵੀ ਨੌਜਵਾਨ ਭਰਤੀ ਕਰਨ ਲਈ ਨਹੀਂ ਮਿਲਣਾ, ਜਿਸ ਹਿਸਾਬ ਦੇ ਹਾਲਾਤ ਜਿਹੜੇ ਪੰਜਾਬ ਦੇ ਹੋ ਚੁੱਕੇ ਨੇ। ਮੈਂ ਫਿਰ ਦੁਬਾਰਾ ਕਹਿਣਾ, ਮਾਂ-ਬਾਪ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਈ ਆਪਣੇ ਬੱਚੇ ਤੇ ਧਿਆਨ ਦਿਓ, ਬੱਚੇ ਨਾਲ ਕੁਛ ਟਾਈਮ ਸਪੈਂਡ ਕਰੋ। ਖੁਦ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਹ ਚੀਜ਼ ਨੂੰ ਪਰੇਸ਼ਾਨ ਆ, ਜਿਸ ਹਿਸਾਬ ਨਾਲ ਹਾਲਾਤ ਨੇ ਪੰਜਾਬ ਦੇ, ਵੀ ਸਾਡੇ ਬੱਚਿਆਂ ਦਾ ਆਉਣ ਵਾਲੀ ਪੀੜ੍ਹੀ ਦਾ ਕੀ ਹਾਲ ਹੋਊਗਾ। ਮਾਂ-ਬਾਪ ਸੌਹਾਂ ਤੱਕ ਖਾ ਜਾਂਦੇ ਨੇ, ਬੱਚੇ ਸੌਹਾਂ ਤੱਕ ਖਾ ਜਾਂਦੇ ਨੇ ਝੂਠੀਆਂ ਗੁਰਦੁਆਰਿਆਂ ਦੀਆਂ, ਇਸ ਤਾਂ ਕੁਛ ਖਾਂਦੇ ਨਹੀਂ ਜੀ। ਮਾਂ-ਬਾਪ ਕਹਿੰਦੇ ਨੇ ਸਾਡਾ ਬੱਚਾ ਤਾਂ ਬਿਲਕੁਲ ਹੀ ਨਹੀਂ ਖਾਂਦਾ ਜੀ, ਇੱਥੇ ਆ ਕੇ ਬੇੜਾ ਗਰਕ ਜਾਂਦਾ ਹਰਾਮਜ਼ਾਦਿਆਂ ਦਾ, ਛੱਡਦੇ ਹੀ ਕੁਛ ਨਹੀਂ। ਇੱਦਾਂ ਦੇ ਹਾਲਾਤ ਨੇ। ਗੁਰਦੁਆਰਿਆਂ ਦੀ ਸਹੁੰ ਝੂਠੀ, ਅਕੈਡਮੀ ਦੀ ਸਹੁੰ ਝੂਠੀ, ਮਾਂ-ਬਾਪ ਦੀ ਸਹੁੰ ਝੂਠੀ, ਮਾਂ ਦੀ ਸਹੁੰ ਲੱਗੇ ਜੀ ਮੈਂ ਕੁਛ ਨਹੀਂ ਖਾਧਾ। ਸੋ ਬਾਅਦ ਚੋਂ ਆਪਦੇ ਆਪ ਹੀ ਦੱਸਦੇ ਨੇ ਕਿ ਅਸੀਂ ਕੀ ਖਾਧਾ। ਸੋ ਜਾਂ ਤਾਂ ਇੱਦਾਂ ਦੇ ਬੱਚਿਆਂ ਨੂੰ ਅਕੈਡਮੀ 'ਚ ਭੇਜੋ ਨਾ। ਵੀਡੀਓ ਨੂੰ ਮੇਰੀ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਜਿਹੜਾ ਕੋਈ ਨਵਾਂ ਆਇਆ ਵਾ ਮੇਰੇ ਫੇਸਬੁੱਕ ਤੇ ਜਾਂ YouTube ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਆਉਣ ਵਾਲੇ ਸਮੇਂ 'ਚ ਟੌਪ ਤੋਂ ਟੌਪ ਜਿਹੜੀ ਵੀਡੀਓ ਨੇ ਤੁਹਾਡੇ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਮੈਂ, ਠੀਕ ਆ ਕਿ ਨਹੀਂ? ਸੋ ਬੱਚਾ ਨਸ਼ੇ ਨਾਲ ਭਰਿਆ ਭਰਾਇਆ ਹੁੰਦਾ, ਚੱਕਿਆ ਚੱਕ ਕੇ ਅਕੈਡਮੀ 'ਚ ਛੱਡਤਾ, ਲਓ ਜੀ ਭਰਤੀ ਕਰਾ ਦਿਓ ਇਹਨੂੰ। ਕਿਹੜੇ ਹਿਸਾਬ ਨਾਲ ਭਰਤੀ ਹੋਊਗਾ? ਨਸ਼ੇ ਨਾਲ ਤਾਂ ਉਹ ਖਤਮ ਹੋ ਚੁੱਕਿਆ ਵਾ, ਖੁਰਾਕਾਂ ਦੇਈ ਜਾਣਗੇ ਉਹਨੂੰ। ਇਸ ਟਾਈਮ ਮੈਂ ਦੇਖਦਾ ਕੋਈ ਵੀ ਬੱਚਾ ਇੱਦਾਂ ਦਾ ਨਹੀਂ ਜਿਹਦੇ ਕੋਲੇ ਆਈਫੋਨ ਨਾ ਹੋਵੇ। ਉਹਦੇ ਘਰੇ ਰੋਟੀ ਪੱਕੇ ਨਾ ਪੱਕੇ, ਹੱਥ ਦੇ ਵਿੱਚ ਆਈਫੋਨ ਔਰ ਦਸ ਦਸ ਕੁੜੀਆਂ ਨਾਲ ਚੈਟ, ਆਹੀ ਜ਼ਿੰਦਗੀ ਰਹਿ ਗਈ। ਆਪਣੇ ਬੱਚਿਆਂ ਦਾ ਕਦੇ ਫੋਨ ਫੜ ਕੇ ਦੇਖਿਓ ਵੀ ਕੀ ਹਾਲਾਤ ਨੇ ਫੋਨ ਦੇ ਵਿੱਚ ਜਿਹੜੇ ਉਹ ਦੇਖ ਰਹੇ ਨੇ ਰਾਤ ਨੂੰ ਪੈ ਕੇ, ਠੀਕ ਆ ਕਿ ਨਹੀਂ? ਸੋ ਵੀਡੀਓ ਦਿਲ ਨਹੀਂ ਸੀ ਕਰਦਾ ਬਣਾਉਣ ਨੂੰ, ਬਟ ਬਣਾਉਣੀ ਪਈ। ਆਪਾਂ ਕੁੜੀਆਂ ਜੰਮਣ ਤੋਂ ਹੀ ਡਰਦੇ ਹਾਂ ਬਸ ਵੀ ਕੁੜੀ ਭਾਜੂਗੀ, ਗਲਤ ਹੋ ਜੂਗੀ, ਬਸ ਆਹੀ ਚੀਜ਼ ਆ, ਹੋਰ ਮੈਟਰ ਕੁਝ ਨਹੀਂ ਹੈਗਾ। ਪਰ ਮੁੰਡੇ ਨੂੰ ਕੀ ਕਰੋਗੇ, ਕਿੱਥੇ ਕਰੋਗੇ? ਮੇਰੇ ਕੋਲੇ ਬਹੁਤ ਸਾਰੇ ਲੋਕ, ਮੈਂ ਨਾਂ ਨਹੀਂ ਦੱਸਣਾ ਚਾਹੁੰਦਾ, ਚੀਕਾਂ ਮਾਰਦੇ ਨੇ ਆ ਕੇ ਇੱਥੇ ਵੀ ਸਾਡਾ ਮੁੰਡਾ ਨਸ਼ੇ ਚੋਂ ਬਾਹਰ ਆ ਜੇ, ਪਰ ਹੁਣ ਉਹ ਡੂੰਘਾਈ ਤੱਕ ਚਲਿਆ ਗਿਆ, ਨਹੀਂ ਬਾਹਰ ਆ ਸਕਦਾ। ਆਪਾਂ ਕਿਸੇ ਵੀ ਬੱਚੇ ਨੂੰ ਨਸ਼ੇ ਦੇ ਵਿਰੁੱਧ ਕੋਈ ਟੋਕਾਂਗੇ ਅਕੈਡਮੀ ਦੇ ਵਿੱਚ ਆ ਕੇ ਤਾਂ ਉਹ ਆਪਣਾ ਦੁਸ਼ਮਣ ਬਣ ਜੂ ਆਟੋਮੈਟਿਕਲੀ ਦੋਸਤੋ, ਗਾਰੰਟੀ ਆ ਇਹ ਵੀ ਕਿ ਫੋਨ ਨਾ ਹਲਾ। ਤੇ ਇਸ ਕਰਕੇ ਮੈਂ ਦੁਬਾਰਾ ਫੇਰ ਕਹਿਣਾ ਵਾ, ਅਗਰ ਤੁਹਾਡਾ ਬੱਚਾ ਕੁਛ ਕੁ ਖੇਸਵਾ ਖਾਂਦਾ ਘਰੇ ਰੱਖ ਲਓ, ਜੇ ਉਹਦੇ ਕੋਲ ਇੱਕ ਆਈਫੋਨ ਆ ਤਾਂ ਉਹਨੂੰ ਇੱਕ ਹੋਰ ਲੈ ਕੇ ਦੇ ਦਿਓ, ਨਜ਼ਾਰੇ ਲੈਣ ਦਿਓ ਉਹਨੂੰ।
ਠੀਕ ਹੈ ਕਿ ਨਹੀਂ? ਇਸ ਕਰਕੇ ਨਾ ਤਾਂ ਉਹਦਾ ਫੋਨ ਚੈੱਕ ਕਰਨਾ, ਨਾ ਬੱਚੇ ਦੀ ਕੋਈ ਲਾਈਫ ਚੈੱਕ ਕਰਨੀ ਹੈ ਵੀ ਲਾਈਫ 'ਚ ਕੀ ਹੋ ਰਿਹਾ ਬੱਚੇ ਦੇ, ਬੱਚੇ ਦੀ ਜ਼ਿੰਦਗੀ 'ਚ ਹੋ ਕੀ ਰਿਹਾ ਵਾ, ਕੁਛ ਨਹੀਂ। ਬਸ ਉਹਨੂੰ ਪੈਸੇ ਭੇਜੀ ਜਾਂਦੇ, ਹਾਂ ਪੁੱਤ ਕਿੰਨੇ ਚਾਹੀਦੇ ਆ, ਭੇਜਤਾ ਪੰਜ ਸੌ। ਕਿੰਨੇ ਚਾਹੀਦੇ ਕੱਪੜੇ ਲਿਆਉਣੇ ਮੰਮੀ, ਭੇਜਤਾ ਹਜ਼ਾਰ ਦੋ ਹਜ਼ਾਰ। ਅਕੈਡਮੀ ਦੀਆਂ ਫੀਸਾਂ ਭਰਤੀਆਂ। ਸੋ ਅਕੈਡਮੀ ਤੋਂ ਬਾਹਰ ਵੀ ਮੈਂ ਬਹੁਤ ਦੇਖਦਾ ਨੌਜਵਾਨਾਂ ਦਾ ਬੇੜਾ ਗਰਕਿਆ ਪਿਆ। ਮੋਟਰਸਾਈਕਲ ਦੇ ਵਿੱਚ ਤੇਲ ਪਵਾਉਣ ਨੂੰ ਤੱਕ ਪੈਸੇ ਨਹੀਂ, ਕੋਲੇ ਆਈਫੋਨ ਆ। ਸੋ ਆਪਣੇ ਬੱਚੇ ਤੇ ਧਿਆਨ ਦੇਵੋ, ਉਹਨੂੰ ਜੇ ਕੋਈ ਨਸ਼ਾ ਪੱਤਾ ਕਰਦਾ ਉਹਦਾ ਟਰੀਟਮੈਂਟ ਸਹੀ ਕਰਾਓ। ਇਹ ਚੀਜ਼ਾਂ ਨੇ। ਤੇ ਅਕੈਡਮੀ ਦੇ ਵਿੱਚ ਬਿਲਕੁਲ ਵੀ ਹੱਥ ਬੰਨ੍ਹ ਕੇ ਬੇਨਤੀ ਵੀ ਨਾ ਭੇਜੋ ਬੱਚੇ ਨੂੰ, ਬੇੜਾ ਬਹੁਤ ਗਰਕਿਆ ਪਿਆ। ਬੱਚੇ ਮਾਂ-ਬਾਪ ਨੂੰ ਇਹ ਹੁੰਦਾ ਵੀ ਅਕੈਡਮੀ 'ਚ ਜਾ ਕੇ ਸੁਧਰ ਜੂ, ਬਟ ਇੱਥੇ ਹੋਰ ਵਿਗੜ ਜਾਂਦਾ, ਨਾਲ ਦਾ ਇੱਕ ਅੱਧਾ ਹੋਰ ਮਿਲ ਜਾਂਦਾ। ਠੀਕ ਹੈ ਕਿ ਨਹੀਂ? ਮਾਂ-ਬਾਪ ਦਾ ਵੀ ਮੈਂ ਤਕਰੀਬਨ ਤਕਰੀਬਨ ਬੇੜਾ ਗਰਕਿਆ ਪਿਆ ਹੁੰਦਾ, ਪੈਸਾ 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 ਉਹ ਇਕੱਠਾ ਕਰੀ ਜਾਂਦਾ ਕਰੀ ਜਾਂਦਾ ਕਰੀ ਜਾਂਦਾ, ਕਰ ਲਓ ਪੈਸਾ ਇਕੱਠਾ, ਔਲਾਦ ਵੱਲ ਧਿਆਨ ਨਾ ਦਿਓ ਆਪਣਾ, ਪੈਸਾ ਇਕੱਠਾ ਕਰੀ ਚੱਲੋ। ਨਾ ਤਾਂ ਬੱਚੇ ਦਾ ਟਾਈਮ ਸਪੈਂਡ ਕਰੋ, ਉਹਨੂੰ ਹਰ ਚੀਜ਼ ਮਹਿੰਗੀ ਲਓ, ਫੈਸਿਲਿਟੀ ਦਿਓ ਉਹਨੂੰ, ਤਾਂ ਕਿ ਅੱਗੇ ਜਾ ਕੇ ਉਹ ਕੰਮ ਨਾ ਕਰ ਸਕੇ। ਅੱਜ ਦੇ ਸਮੇਂ 'ਚ ਮੈਂ ਦੇਖਦਾ ਬਹੁਤ ਜ਼ਿਆਦਾ ਲੋਕ ਬਗਾਨੀਆਂ ਧੀਆਂ ਦੇ ਵਿੱਚ ਕਸੂਰ ਕੱਢਦੇ ਨੇ, ਆਪਣੇ ਬੱਚੇ 'ਚ ਨਹੀਂ ਕੱਢਦੇ। ਝੂਠ ਤਬਾਨ ਬੋਲ ਕੇ ਲਓ ਜੀ ਸਾਡਾ ਬੱਚਾ ਸਹੀ ਹੈ, ਰਿਸ਼ਤਾ ਕਰਤਾ ਜੀ, ਬਾਅਦ ਦੇ ਵਿੱਚੋਂ ਪਤਾ ਲੱਗਦਾ ਵੀ ਹਾਲਾਤ ਕੀ ਨੇ। ਸੋ ਇਸ ਕਰਕੇ ਆਪਣੇ ਬੱਚੇ ਤੇ ਧਿਆਨ ਦੇ ਲਓ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ ਇਸ ਵੀਡੀਓ ਦੇ ਮਾਧਿਅਮ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਧਿਆਨ ਦੇ ਲਓ ਆਪਣੇ ਬੱਚਿਆਂ ਲਈ। ਬੱਚਾ ਤੁਹਾਡਾ ਕਿੱਧਰ ਨੂੰ ਜਾ ਰਿਹਾ, ਕੀ ਖਾ ਪੀ ਰਿਹਾ, ਉਹਦਾ ਬੇੜਾ ਗਰਕਿਆ ਪਿਆ ਹੁੰਦਾ ਬੱਚੇ ਦਾ। ਉਹਦੀਆਂ ਜੇਬਾਂ ਚੈੱਕ ਕਰ ਲਓ, ਆਹ ਸਰਾਣੇ ਜੇ ਬੁਰਾ ਹਾਲ ਆ। ਮੈਂ ਪਹਿਲਾਂ ਵੀਡੀਓ ਪਾਈ ਸੀ, ਇੰਨੇ ਇੰਨੇ ਸਰਾਣੇ ਜੇ ਮੈਂ ਨਾ ਆਹ ਕੱਢਦਾ ਮੈਂ ਗੱਦਿਆਂ ਥੱਲਿਓਂ, ਹਰਾਮਜ਼ਾਦੇ ਸਹੁੰ ਖਾ ਜਾਂਦੇ ਨੇ ਝੂਠੀਆਂ ਵੀ ਸਾਡਾ ਹੈ ਹੀ ਨਹੀਂ ਇਹ, ਹਾਲਾਂਕਿ ਪੁੜੀ ਜੇਬ 'ਚ ਪਈ ਹੁੰਦੀ ਆ। ਇੱਥੇ ਮਾਂ-ਬਾਪ ਨੂੰ ਫੋਨ ਕਰਨ ਲੱਗ ਜਾ ਲੱਗਦੀ ਆ ਤਾਂ ਬੱਚੇ ਪੈਰਾਂ 'ਚ ਡਿੱਗ ਪੈਂਦੇ, ਸੌਰੀ ਜੀ ਗਲਤੀ ਹੋ ਗਈ, ਇੱਕ ਮੌਕਾ ਦੇ ਦਿਓ। ਚੌਦਾਂ ਚੌਦਾਂ ਸਾਲ ਤੋਂ ਲੈ ਕੇ ਬੱਚੇ ਵੀਹ ਵੀਹ ਸਾਲ ਹੋ ਗਏ ਤਕਰੀਬਨ, ਉਮਰ ਵੀਹ ਵੀਹ ਸਾਲ ਦੀ ਨਸ਼ਾ ਕਰਦਿਆਂ ਨੂੰ। ਇੰਨੇ ਸਾਲ ਦਾ ਬੱਚਾ ਯਾਰ ਕਿਵੇਂ ਇੱਕ ਵਾਰ 'ਚ ਨਸ਼ਾ ਛੱਡ ਦੂਗਾ ਅਕੈਡਮੀ 'ਚ? ਹਰ ਮਾਂ-ਬਾਪ ਨੂੰ ਪਤਾ ਹੁੰਦਾ ਵੀ ਸਾਡੀ ਔਲਾਦ ਕਿੱਦਾਂ ਦੀ ਆ, ਪਰ ਦੇਖਣ ਤੋਂ ਇਨਕਾਰ ਕਰ ਦਿੰਦੇ ਨੇ ਵੀ ਨਹੀਂ ਸਾਡਾ ਬੱਚਾ ਨਸ਼ਾ ਨਹੀਂ ਕਰਦਾ।
ਇਸ ਕਰਕੇ ਮੈਂ ਫਿਰ ਦੁਬਾਰਾ ਕਹਿੰਦਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ ਵੀਰੇ। ਆਉਣ ਵਾਲੇ ਸਮੇਂ 'ਚ ਫੌਜ ਨੂੰ ਕੋਈ ਬੱਚਾ ਨਹੀਂ ਥਿਆਉਣਾ, ਜਿਸ ਹਿਸਾਬ ਦੇ ਹਾਲਾਤ ਨੇ ਪੰਜਾਬ ਦੇ। ਵੀਡੀਓ ਤੁਸੀਂ ਆਪ ਹੀ ਦੇਖ ਰਹੇ ਹੋ। ਸੋ ਬਾਕੀ ਮੈਂ ਵੀਡੀਓ ਬਣਾ ਰਿਹਾ ਟੌਪਿਕ ਤੇ, ਕਮੈਂਟ ਵਗੈਰਾ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਬਾਕੀ ਮਿਲੂੰਗਾ ਇੱਕ ਨਵੀਂ ਅਪਡੇਟ ਲੈ ਕੇ। ਫਿਰ ਦੁਬਾਰਾ ਕਹਿੰਦਾ, ਆਪਣੇ ਬੱਚਿਆਂ ਤੇ ਧਿਆਨ ਦੇ ਰਹੋ ਦੋਸਤੋ। ਬੱਚਿਆਂ ਦਾ ਤੁਹਾਡਾ ਬੇੜਾ ਗਰਕਿਆ ਪਿਆ, ਮਹਿੰਗੇ ਮਹਿੰਗੇ ਫੋਨ, ਘਰੇ ਰੋਟੀ ਪੱਕੇ ਨਾ ਪੱਕੇ ਆਈਫੋਨ। ਸੋ ਵੀਡੀਓ ਪੂਰੀ ਦੇਖਣ ਲਈ ਮਿਹਰਬਾਨੀ ਸਾਰਿਆਂ ਦਾ, ਧੰਨਵਾਦ ਜੀ।